ਜੀ ਦੱਸ ਦਿਓ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਚਰਚਾਵਾਂ ਚੱਲੀਆਂ ਸੀ, ਅ, ਭਾਈ ਗੁਰਦਾਸ ਹਾਲ ਦੀ ਗੱਲ ਹੋਈ ਤੇ ਆਗੇ ਤੁਸੀਂ ਬੁਰਜ ਅਕਾਲੀ ਫੂਲਾ ਸਿੰਘ, ਕਾਰਨ ਕੀ ਬਣਿਆ?
ਉਹ ਕਾਰਨ ਇਹ ਬਣਿਆ ਵੀ ਪੰਥ ਨੂੰ, ਪੰਥ ਦੇ ਵਡੇਰੇ ਹਿੱਤਾਂ ਨੂੰ ਵੇਖਦਿਆਂ ਅਸੀਂ ਟਸਲ 'ਚ ਨਹੀਂ ਸੀ ਪੈਣਾ ਚਾਹੁੰਦੇ। ਸਾਨੂੰ ਪ੍ਰਧਾਨ ਸਾਹਿਬ ਨੇ ਆਗਿਆ ਕਰ ਦਿੱਤੀ। ਪਹਿਲੋਂ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦਿੱਤਾ, ਉਸ ਤੋਂ ਬਾਅਦ ਭਾਈ ਗੁਰਦਾਸ ਹਾਲ ਦਿੱਤਾ। ਹਾਲ ਉਹ ਦਿੱਤਾ ਜਿਹਦੇ ਵਿੱਚ ਚੌਂਤੀ ਸੌ ਬੋਰੀ ਕਣਕ ਦੀ ਲੱਗੀ ਹੋਈ ਸੀ। ਅਸੀਂ ਜਦੋਂ ਅਸੀਂ ਵਿਜ਼ਿਟ ਕੀਤਾ ਉੱਥੇ ਜਾ ਕੇ, ਤੇ ਉੱਥੇ ਸੁਸਰੀ ਫਿਰਦੀ ਸੀ, ਕਣਕ ਦੀ ਬੋਰੀ ਲੱਗੀ ਸੀ, ਚੁਕਾ ਦਿਓ। ਕਹਿੰਦੇ ਜੀ ਇਹ ਚੁਕਾਉਣ ਦਾ ਸਾਡੇ ਕੋਲ ਅਜੇ ਪ੍ਰਬੰਧ ਨਹੀਂ ਹੋਇਆ। ਫਿਰ ਅਸੀਂ ਉੱਪਰਲਾ ਹਾਲ ਦੇਖਣ ਗਏ, ਉੱਥੇ ਸੀਲਿੰਗ ਹੋ ਰਹੀ ਸੀ। ਉੱਥੇ ਅਸੀਂ ਸੀਲਿੰਗ ਵੇਖੀ, ਫਿਰ ਆਖਿਆ ਚਲੋ ਇਹ ਇੱਥੇ ਕਰ ਲੈਂਦੇ ਹਾਂ। ਕਰਨ ਲੱਗੇ, ਤੰਗੇੜਾ ਸਾਹਿਬ ਆ ਗਏ, ਜਿਹੜੇ ਮੈਨੇਜਰ ਸਾਹਿਬ ਨੇ ਦਰਬਾਰ ਸਾਹਿਬ ਦੇ। ਮੈਨੂੰ ਸ਼ਰਮ ਵਾਲੀ ਗੱਲ ਹੈ ਉਸ ਵਾਲੀ ਵੀ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ, ਗੁਰੂ ਰਾਮਦਾਸ ਦੇ ਦਰ ਦਾ ਮੈਨੇਜਰ, ਉਹ ਆ ਕੇ ਸਾਨੂੰ ਪੰਦਰਾਂ ਬੰਦਿਆਂ ਨੂੰ ਇਹ ਕਹਿੰਦਾ, ਮੈਂ ਪੰਜਾਬੀ 'ਚ ਕਹਿ ਰਿਹਾ ਕਿ ਇੱਥੇ ਪ੍ਰਕਾਸ਼ ਨਹੀਂ ਹੋਣਾ, ਦਾ ਪ੍ਰਕਾਸ਼ ਨਹੀਂ ਹੋਣਾ ਕਿਉਂਕਿ ਇਹ ਭਾਈ ਗੁਰਦਾਸ ਹਾਲ ਹੈ, ਮੈਂ ਕਰਨ ਨਹੀਂ ਦੇਣਾ ਤੁਹਾਨੂੰ, ਜੋ ਤੁਸੀਂ ਜੋ ਮਰਜ਼ੀ ਕਹੋ।
ਗੁਰੂ ਸਾਹਿਬ ਦੇ ਪ੍ਰਕਾਸ਼ ਨੇ।
ਤੇ ਉਹ ਉਹ ਐਡਾ ਵਧੀਆ ਸਾਨੂੰ ਪਰਮਾਤਮਾ ਨੇ ਉਹਨਾਂ ਦੀ ਮੱਤ ਮਾਰਤੀ, ਪਰਮਾਤਮਾ ਨੇ ਮੱਤ ਮਾਰਤੀ ਤੇ ਸਾਨੂੰ ਇੱਥੇ ਆਉਣਾ ਪੈ ਗਿਆ, ਅਸੀਂ ਇੱਥੇ ਆ ਗਏ। ਇਹ ਵੱਡਾ ਉਹ ਬੁਰਜ ਹੈ ਜਿੱਥੋਂ ਅੰਮ੍ਰਿਤਸਰ ਸਾਹਿਬ ਦੀ ਗੁਰੂ ਸਾਹਿਬ ਦੇ ਵੇਲੇ ਵੀ ਦਰਸ਼ਨ ਹੁੰਦੇ ਰਹੇ।